ਅੱਜ ਕਾਦੀਆਂ ਹਲਕੇ ਦੇ ਲਈ ਬਹੁਤ ਖੁਸ਼ੀ ਦੀ ਖਬਰ ਹੈ ਕਿ ਤਿੰਨ ਪ੍ਰਮੁੱਖ ਸੜਕਾਂ ਦੇ ਰਿਪੇਅਰ ਦੇ ਕੰਮ ਜਿਹੜੇ ਆ, ਨਵੀਨੀਕਰਨ ਦੇ ਕੰਮ, ਉਹਨਾਂ ਦਾ ਅੱਜ ਫਾਊਂਡੇਸ਼ਨ ਸਟੋਨ ਜਿਹੜੇ ਆ ਉਹ ਰੱਖੇ ਜਾ ਰਹੇ ਆ। ਅੱਜ ਸ਼ੁਰੂਆਤ ਅਸੀਂ ਬਸਰਾਵਾਂ ਪਿੰਡ ਦੀ ਫੁਰਨੀ ਫਿਰਨੀ ਤੋਂ ਕਰ ਰਹੇ ਆ, ਜਿਹੜੀ ਕਿ ਤੁਗਲਵਾਲ ਪਿੰਡ ਤੱਕ ਜਾਂਦੀ ਆ। ਤਕਰੀਬਨ ਦੋ ਪੁਆਇੰਟ ਤੀਹ ਕਿਲੋਮੀਟਰ, ਸਵਾ ਦੋ ਕਿਲੋਮੀਟਰ ਇਹਦੀ ਲੈਂਥ ਆ ਔਰ ਤਕਰੀਬਨ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਇਹਦਾ ਨਵੀਨੀਕਰਨ ਕੀਤਾ ਜਾ ਰਿਹਾ। ਇਸੇ ਤਰ੍ਹਾਂ ਜਿਹੜੀ ਅਗਲੀ ਰੋਡ ਆ, ਉਹ ਠੱਕਰ ਸੰਧੂ ਤੋਂ ਹੁੰਦੀ ਹੋਈ ਜਿਹੜੀ ਆ ਬੁੱਟਰ ਕਲਾਂ ਕਾਦੀਆਂ ਰੋਡ, ਜਿਹੜੀ ਤਕਰੀਬਨ ਪੰਜ ਕਿਲੋਮੀਟਰ ਲੈਂਥ ਆ ਔਰ ਇੱਕ ਕਰੋੜ ਤੇ ਛੇ ਲੱਖ ਰੁਪਏ ਦੇ ਤੇ ਖਰਚਾ ਆਉਣਾ। ਇਸੇ ਤਰ੍ਹਾਂ ਤੀਜੀ ਸੜਕ ਜਿਹੜੀ ਆ ਬਟਾਲਾ ਕਾਹਨੂੰਵਾਨ ਰੋਡ ਤੋਂ ਕਾਲਾ ਬਾਲਾ, ਜੋਗੀ ਚੀਮਾ ਠੀਕਰੀਵਾਲ ਤੋਂ ਕਾਦੀਆਂ, ਤਕਰੀਬਨ ਦਸ ਕਿਲੋਮੀਟਰ ਲੰਬੀ ਰੋਡ ਆ ਔਰ ਇੱਕ ਕਰੋੜ ਤੇ ਅਠਾਸੀ ਲੱਖ ਰੁਪਇਆ ਇਹਦੀ ਲਾਗਤ ਆਉਣੀ ਆ। ਔਰ ਜੇ ਕੁੱਲ ਜੋੜ ਕਰੀਏ ਤਾਂ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦੇ ਕੰਮ ਜਿਹੜੇ ਆ ਸੜਕਾਂ ਦੇ ਨਵੀਨੀਕਰਨ ਦੇ, ਉਹ ਅੱਜ ਇਹਨਾਂ ਦੀ ਸ਼ੁਰੂਆਤ ਜਿਹੜੀ ਆ ਉਹ ਕੀਤੀ ਜਾ ਰਹੀ ਆ। ਔਰ ਕਾਦੀਆਂ ਹਲਕੇ ਦੇ ਵਿੱਚ ਸੜਕਾਂ ਦੀ ਜਿਹੜੀ ਆ ਬਹੁਤ ਵਧੀਆ, ਪੁਰਾਣੀਆਂ ਸੜਕਾਂ ਜਿਹੜੀਆਂ ਉਹਨਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ, ਜਿਹੜੀਆਂ ਬਹੁਤ ਸ- ਵੱਡੀਆਂ ਸੜਕਾਂ ਨੇ ਉਹਨਾਂ ਨੂੰ ਚੌੜਿਆਂ ਕੀਤਾ ਜਾ ਰਿਹਾ। ਜਿਸੇ ਤਰ੍ਹਾਂ ਕਾਦੀਆਂ ਭੈਣੀ ਬਾਂਗਰ ਤੋਂ ਜਿਹੜੀ ਤੁਗਲਵਾਲ ਰੋਡ ਆ, ਉਹਨੂੰ ਅਠਾਰਾਂ ਫੁੱਟ ਕੀਤਾ ਜਾ ਰਿਹਾ। ਇਸੇ ਤਰ੍ਹਾਂ ਬੇਠ ਇਲਾਕੇ ਦੀਆਂ ਜਿੰਨੀਆਂ ਵੱਡੀਆਂ ਸੜਕਾਂ ਨੇ, ਤੁਗਲਵਾਲ ਤੋਂ ਲੈ ਕੇ ਤੇ ਚੱਕ ਸ਼ਰੀਫ ਰੋਡ ਜਿਹੜੀ ਆ, ਉਹਨੂੰ ਵੀ ਜਿਹੜਾ ਵਾ ਚੌੜਾ ਕੀਤਾ ਜਾ ਰਿਹਾ। ਇਸੇ ਤਰ੍ਹਾਂ ਕਾਹਨੂੰਵਾਨ ਤੋਂ ਜਿਹੜੀ ਚੱਕ ਸ਼ਰੀਫ ਰੋਡ ਆ, ਉਹਨੂੰ ਵੀ ਚੌੜਾ ਕੀਤਾ ਜਾ ਰਿਹਾ। ਔਰ ਬਹੁਤ ਸੌ ਕਰੋੜ ਤੋਂ ਉੱਤੇ ਦੇ ਕੰਮ ਜਿਹੜੇ ਆ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਸੜਕਾਂ ਦੇ ਜਿਹੜੇ ਉਹ ਚੱਲ ਰਹੇ ਆ। ਔਰ ਵਧੀਆ ਢੰਗ ਦੇ ਨਾਲ ਸੜਕਾਂ ਦਾ ਸਾਰਾ ਹੀ ਗੰਦ ਅਸੀਂ ਇਸੇ ਸਾਲ ਦੇ ਵਿੱਚ ਵਿੱਚ ਤਕਰੀਬਨ ਜਿੰਨੇ ਕੰਮ ਚੱਲ ਰਹੇ ਆ, ਮਈ ਮਹੀਨੇ ਤੱਕ ਅਸੀਂ ਇਹਨਾਂ ਸਾਰਿਆਂ ਦੀ ਕੰਪਲੀਸ਼ਨ ਜਿਹੜੀ ਆ, ਮੇਰੀ ਡਿਪਾਰਟਮੈਂਟ ਨਾਲ ਸਾਰਿਆਂ ਨਾਲ ਗੱਲ ਹੋਈ ਆ ਕਿ ਮਈ ਮਹੀਨੇ ਤੱਕ ਸਾਰੇ ਕੰਮ ਜਿੰਨੇ ਆਰੰਭ ਕੀਤੇ ਆ, ਉਹਨਾਂ ਨੂੰ ਅਸੀਂ ਬਾਰਿਸ਼ਾਂ ਤੋਂ ਪਹਿਲੋਂ ਪਹਿਲੋਂ ਕੰਪਲੀਟ ਕਰਕੇ ਤੇ ਸਾਰੇ ਹਲਕੇ ਦੇ ਵਿੱਚ ਇੱਕ ਵੀ ਸੜਕ ਇਹੋ ਜਿਹੀ ਨਹੀਂ ਰਹੇਗੀ ਜਿਹਦੀ ਰਿਪੇਅਰ ਨਹੀਂ ਹੋਊਗੀ, ਭਾਵੇਂ ਉਹ ਕਾਦੀਆਂ ਸ਼ਹਿਰ ਦੀਆਂ ਸੜਕਾਂ ਹੋਣ, ਚਾਹੇ ਕਾਦੀਆਂ ਤੋਂ ਜਿਹੜੀ ਧਾਰੀਵਾਲ ਜਾਂਦੀ ਸੜਕ, ਉਹ ਵੀ ਅਠਾਰਾਂ ਫੁੱਟ ਜਿਹੜੀ ਆ, ਤਕਰੀਬਨ ਡੇਅਰੀਵਾਲ ਤੱਕ ਤੇ ਕੰਪਲੀਟ ਹੋ ਗਿਆ ਕੰਮ, ਡੇਅਰੀਵਾਲ ਤੋਂ ਗਾਂਹ ਧਾਰੀਵਾਲ ਤੱਕ ਵੀ ਕੰਮ ਜਿਹੜਾ ਉਹ ਉਹ ਵੀ ਚੱਲ ਰਿਹਾ। ਸੋ ਬਹੁਤ ਵਧੀਆ ਢੰਗ ਨਾਲ ਸੜਕਾਂ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ। ਬਹੁਤ ਵਧੀਆ ਤਿਆਰੀ ਚੱਲ ਰਹੀ ਹੈ ਜੀ। ਅਸੀਂ ਪਿਛਲੀ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਕਾਦੀਆਂ ਸ਼ਹਿਰ ਜਿਹੜਾ ਵਾ ਉਹ ਸਾਢੇ ਚਾਰ ਸੌ ਵੋਟ ਤੇ ਲੀਡ ਕੀਤੀ ਸੀ ਆਮ ਆਦਮੀ ਪਾਰਟੀ ਨੇ, ਔਰ ਇੱਥੋਂ ਤੱਕ ਕਿ ਵਿਰੋਧੀ ਧਿਰ ਦੇ ਲੀਡਰ ਦਾ ਜਿਹੜਾ ਆਪਣਾ ਵਾਰਡ ਸੀ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਜਿੱਤੀ ਸੀ। ਇਸੇ ਤਰ੍ਹਾਂ ਧਾਰੀਵਾਲ ਵਿੱਚ ਵੀ ਬਹੁਤ ਵਧੀਆ ਪਰਫਾਰਮੈਂਸ ਆਮ ਆਮ ਆਦਮੀ ਪਾਰਟੀ ਦੀ ਰਹੀ ਸੀ। ਸੋ ਆਉਣ ਵਾਲੇ ਸਮੇਂ 'ਚ ਬੜੇ ਵਧੀਆ ਢੰਗ ਨਾਲ, ਬੜੇ ਵੱਡੇ ਮਾਰਜਨ ਤੇ ਦੋਨੇ ਕਮੇਟੀਆਂ ਤੇ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤ ਦਰਜ। ਵਧੀਆ ਸਕੀਮ ਜਿਹੜੀ ਆ ਦਸ ਲੱਖ ਦੀ ਜਿਹੜੀ ਹੈਲਥ ਇੰਸ਼ੋਰੈਂਸ ਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਕੀਤੀ ਆ, ਔਰ ਇਹਦੇ ਵਿੱਚ ਹਰ ਵਰਗ ਕਵਰ ਕੀਤਾ। ਸਿਰਫ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਜਿਹੜਾ ਉਹ ਲੋੜੀਂਦਾ ਵਾ, ਔਰ ਹਰ ਇਨਸਾਨ ਜਿਹੜਾ ਪੰਜਾਬ ਦਾ ਹਰ ਵਿਅਕਤੀ ਇਹਦੇ ਵਿੱਚ ਕਵਰਡ ਆ। ਦਸ ਲੱਖ ਤੱਕ ਦੀ ਉਹਦੀ ਇੰਸ਼ੋਰੈਂਸ ਕਵਰਡ ਆ, ਉਹਦਾ ਮੈਡੀਕਲ ਇਲਾਜ ਚਾਹੇ ਉਹਨਾਂ ਨੇ ਪ੍ਰਾਈਵੇਟ ਹਸਪਤਾਲ ਤੋਂ ਕਰਾਉਣਾ ਹੋਵੇ, ਚਾਹੇ ਸਰਕਾਰੀ ਹਸਪਤਾਲ ਤੋਂ ਕਰਾਉਣਾ ਹੋਵੇ, ਉਹਦੇ 'ਚ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਵੀ ਜਿਹੜੇ ਆ ਉਹ ਅੰਪੈਨਲਡ ਨੇ, ਔਰ ਇਹ ਬੜਾ ਵੱਡਾ ਲੋਕਾਂ ਦੇ ਲਈ ਲਾਹੇਵੰਦ ਜਿਹੜਾ ਉਹ ਸਾਬਤ ਹੋਊਗਾ। ਔਰ ਸਾਡੇ ਜਿਹੜੇ ਯੂਥ ਕਲੱਬ ਨੇ, ਉਹਨਾਂ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਡਿਊਟੀ ਲਾਈ ਗਈ ਆ ਪਿੰਡ ਪਿੰਡ ਜਾ ਕੇ ਕੈਂਪ ਲਾ ਕੇ ਜਿਹੜੇ ਆ ਔਰ ਹਰ ਜਿਹੜੇ ਲੋੜਵੰਦ ਨੇ ਸਾਰਿਆਂ ਦੇ ਕਾਰਡ ਜਿਹੜੇ ਆ ਉਹ ਬਣਾਉਣੇ ਆ। ਔਰ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਜਦੋਂ ਦੇਖ ਰਹੀਆਂ ਕਿ ਐਡੀਆਂ ਵਧੀਆ ਸਕੀਮਾਂ ਆ ਰਹੀਆਂ ਔਰ ਸਾਰੇ ਲੋਕ ਆਮ ਆਦਮੀ ਪਾਰਟੀ ਦੀਆਂ ਲੋਕ ਭਲਾਈ ਸਕੀਮਾਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਨਾਲ ਜੁੜ ਰਹੇ ਆ, ਸੋ ਵਿਰੋਧੀ ਪਾਰਟੀਆਂ ਬੁਖਲਾਹਟ 'ਚ ਆ ਕੇ ਤੇ ਕੋਈ ਪੁੱਠੇ ਸਿੱਧੇ ਬਿਆਨ ਦੇਈ ਜਾਂਦੀਆਂ ਨੇ। ਜਿੱਦਣ ਅਸੀਂ ਬਿਜਲੀ ਦੇ ਤਿੰਨ ਸੌ ਯੂਨਿਟ ਮਾਫ ਕੀਤੇ ਸੀ ਤੇ ਉਦਣ ਵੀ ਇਹਨਾਂ ਕਿਹਾ ਸੀ ਕਿ ਇਹ ਹੋਣਾ ਨਹੀਂ ਜੀ, ਇਹ ਕਰ ਨਹੀਂ ਸਕਦੇ, ਤੇ ਤੁਸੀਂ ਦੇਖ ਲਓ ਛੇ ਸੌ ਯੂਨਿਟ ਹਰ ਬਿੱਲ ਤੇ ਬਿਜਲੀ ਦੇ ਮਾਫ ਆ, ਅੱਸੀ ਪਰਸੈਂਟ ਲੋਕਾਂ ਦਾ ਪੰਜਾਬ ਦਿਆਂ ਦਾ ਕੋਈ ਬਿੱਲ ਨਹੀਂ ਆ ਰਿਹਾ। ਔਰ ਹੁਣ ਵੀ ਜਿਹੜੀਆਂ ਸਕੀਮਾਂ ਨੇ, ਚਾਹੇ ਉਹ ਹੈਲਥ ਦੀ ਹੋਵੇ, ਚਾਹੇ ਹਜ਼ਾਰ ਰੁਪਏ ਵਾਲੀ ਦੀ ਹੋਵੇ, ਕੇਂਦਰ ਸਰਕਾਰ ਨੇ ਤੇ ਆਪਣਾ ਬਜਟ ਪਾਸ ਕਰ ਦਿੱਤਾ, ਹੁਣ ਸਟੇਟ ਸਰਕਾਰ ਨੇ ਵੀ ਮਾਰਚ ਦੇ ਮਹੀਨੇ 'ਚ ਆਪਣਾ ਬਜਟ ਪਾਸ ਕਰਨਾ ਵਾ, ਉਹਦੇ ਵਿੱਚ ਹਜ਼ਾਰ ਰੁਪਏ ਵਾਲੀ ਸਕੀਮ ਜਿਹੜੀ ਆ ਸਾਡੇ ਮਾਨ ਸਾਹਿਬ ਸੀਐਮ ਸਾਹਿਬ ਨੇ ਅਨਾਉਂਸ ਕਰ ਦਿੱਤਾ ਕਿ ਉਹ ਵੀ ਅਗਲੇ ਬਜਟ ਤੋਂ ਜਿਹੜੀ ਆ ਉਹ ਸ਼ੁਰੂਆਤ ਉਹਦੀ ਕਰ ਦਿੱਤੀ ਜਾਏਗੀ। ਨਵਜੋਤ ਕੌਰ ਸਿੱਧੂ ਨੇ ਬੜੇ ਸਨਸਨੀਖੇਜ਼ ਖੁਲਾਸੇ ਕੀਤੇ ਆ, ਕਾਂਗਰਸ ਪਾਰਟੀ ਦਾ ਜੋ ਅੰਦਰੂਨੀ ਕਲਚਰ ਆ ਉਹਨੂੰ ਜਗਜ਼ਾਹਿਰ ਕੀਤਾ ਕਿ ਕਿਸ ਤਰ੍ਹਾਂ ਪੈਸੇ ਨਾਲ ਹਰ ਚੀਜ਼ ਉੱਥੇ ਵਿਕਾਊ ਆ, ਚਾਹੇ ਉਹ ਐਮਐਲਏ ਦੀ ਟਿਕਟ ਹੋਵੇ, ਚਾਹੇ ਉਹ ਚੀਫ ਮਿਨਿਸਟਰ ਦੀ ਟਿਕਟ ਹੋਵੇ। ਉਹਨਾਂ ਨੇ ਕਲੀਅਰ ਕਿਹਾ ਕਿ ਸਾਡੇ ਕੋਲ ਪੰਜ ਸੌ ਕਰੋੜ ਰੁਪਇਆ ਨਹੀਂ ਕਿ ਅਸੀਂ ਸੀਐਮ ਬਣ ਸਕੀਏ। ਸੋ ਉਹਨਾਂ ਨੇ ਕਾਂਗਰਸ ਪਾਰਟੀ ਦਾ ਜੋ ਕ- ਭ੍ਰਿਸ਼ਟ ਕਲਚਰ ਆ, ਉਹਨੂੰ ਜਗਜ਼ਾਹਿਰ ਕੀਤਾ। ਔਰ ਇਸੇ ਤਰ੍ਹਾਂ ਜਿਹੜੀ ਤਰਨ ਤਾਰਨ ਦੀ ਜਿਮਨੀ ਚੋਣ ਹੋਈ ਆ, ਜਿਹੜੀ ਆ ਸਾਡੇ ਐਲਓਪੀ ਸਾਹਿਬ ਨੇ ਟਿਕਟ ਦਵਾਈ ਆ, ਉਹਦੇ ਵਿੱਚ ਵੀ ਕਲੀਅਰ ਬੀਬੀ ਸਿੱਧੂ ਨੇ ਆਖਿਆ ਕਿ ਉਹਦੇ ਵਿੱਚ ਵੀ ਪੈਸੇ ਲੈ ਕੇ ਤੇ ਟਿਕਟ ਦਵਾਈ ਗਈ ਆ, ਜਿਹਦੇ ਕਰਕੇ ਕਾਂਗਰਸ ਪਾਰਟੀ ਦੀ ਬੜੀ ਸ਼ਰਮਨਾਕ ਹਾਰ ਤਰਨ ਤਾਰਨ ਵਿੱਚ ਹੋਈ ਆ। ਔਰ ਉਸ ਹਾਰ ਤੋਂ ਬਾਅਦ ਪਾਰਟੀ ਦਾ ਗ੍ਰਾਫ ਜਿਹੜਾ ਵਾ ਉਹਨਾਂ ਦੀ ਦਾ ਦਿਨ ਬ ਦਿਨ ਡਿੱਗਦਾ ਜਾ ਰਿਹਾ ਔਰ ਕਾਂਗਰਸ ਪਾਰਟੀ ਜਿਹੜੀ ਆ ਆਪਣੀ ਜਿਹੜੀ ਇੰਟਰਨਲ ਖਾਨਾ ਜੰਗੀ ਉਹਦਾ ਸ਼ਿਕਾਰ ਹੋ ਗਈ ਆ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਇਹਨਾਂ ਦੇ ਬੜੇ ਬੜੇ ਵੱਡੇ ਲੀਡਰ ਜਿਹੜੇ ਆ ਉਹ।